ਸਤਿ ਸ਼੍ਰੀ ਅਕਾਲ ਭਾਈ ਗੁੱਡੀ ਸਤਿ ਸ਼੍ਰੀ ਅਕਾਲ ਭਾਜੀ ਕੀ ਨਾਮ ਆ ਭਾਈ ਤੁਹਾਡਾ ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ ਮਨਪ੍ਰੀਤ ਕੌਰ ਪਾਣੇ ਕੀ ਪ੍ਰੋਬਲਮ ਲੈ ਕੇ ਆਏ ਸੀ ਡਾਕਟਰ ਸ਼ਰਧਾ ਆਯੁਰਵੈਦ ਹਸਪਤਾਲ ਦੇ ਵਿੱਚ ਹਾਂ ਜੀ ਸਰ ਮੈਨੂੰ ਨਾ ਬਹੁਤ ਜ਼ਿਆਦਾ ਅਲਰਜੀ ਸੀਗੀ ਤਮਨ ਨੂੰ ਇਹ ਵੀ ਨਹੀਂ ਸੀ ਪਤਾ ਮੈਨੂੰ ਕਿਸ ਚੀਜ਼ ਤੋਂ ਹੈ ਕਿ ਸਿੱਧੀ ਅਲਰਜੀ ਸੀ ਮੈਨੂੰ ਮੇਰੀ ਬਾਡੀ ਤੇ ਰੈਸ਼ੀਜ਼ ਵਗੈਰਾ ਬਹੁਤ ਜ਼ਿਆਦਾ ਹੁੰਦੇ ਸੀ neck ਤੇ ਮੱਥੇ ਤੇ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਮੇਨ ਬੜੀ ਖਾਰਿਸ਼ ਹੁੰਦੀ ਹੁੰਦੀ ਆ ਨਾ ਹਾਂਜੀ ਬਹੁਤ ਖਾਰਿਸ਼ ਹੁੰਦੀ ਸੀ ਸਰ ਪਰ ਪਤਾ ਨਹੀਂ ਸੀ ਲੱਗਦਾ ਵੀ ਕਿਸ ਚੀਜ਼ ਤੋਂ ਹੋਇਆ ਤੇ ਕਰੇ ਇੱਕ ਦਿਨ ਕੰਮ ਕਰ ਰਹੀ ਸੀ ਕਿਸੇ ਨੇ ਮੈਨੂੰ ਦੱਸਿਆ ਮਤਲਬ ਕੋਈ ਵੀ ਇੰਨੀ ਖਾਰਿਸ਼ ਕਿਉਂ ਕਰ ਰਹੀ ਆ ਉਹਨਾਂ ਨੇ ਮੈਨੂੰ ਡਾਕਟਰ ਵਾਰੀ ਦੱਸਿਆ ਵੀ ਤੁਸੀਂ ਉੱਥੇ ਜਾ ਕੇ ਡਾਕਟਰ ਸ਼ਰਦਾ ਕੁਲ ਤੇ ਇਹਨਾਂ ਨੂੰ ਆ ਕੇ ਮੈਂ ਜਦੋਂ ਦਿਖਾਇਆ ਉਹਨਾਂ ਨੇ ਫਿਰ ਕਾਫੀ ਦੇਖ ਕੇ ਜਾਂਚ ਪਰਖ ਕਰਕੇ ਮੈਨੂੰ ਦਵਾਈਨ ਦਿੱਤੀ ਤੇ ਮੈਂ ਮੈਨ ਮੈਂ ਤੁਹਾਨੂੰ ਕਹਿ ਸਕਦੀ ਹਾਂ ਵੀ ਇੱਕ ਹਫ਼ਤੇ ਦੇ ਵਿੱਚ ਮੈਨੂੰ ਪਤਾ ਲੱਗਣ ਲੱਗ ਗਿਆ ਵੀ ਮੈਂ ਇਹਨੂੰ ਘਟਣ ਲੱਗ ਗਿਆ। ਅੱਜ ਮੈਂ ਤੁਸੀਂ ਦੇਖ ਸਕਦੇ ਹੋ ਆਹ ਪਿੰਪਲਸ ਇਹ ਪੂਰੇ ਮੇਰੇ ਫੇਸ ਤੇ ਆ ਜਾਂਦੇ ਹੁੰਦੇ ਸੀਗੇ। ਪੂਰਾ ਭਰ ਜਾਂਦਾ ਸੀ ਫੇਸ ਇੰਨੀ ਇਚਿੰਗ ਇੰਨੀ ਜ਼ਿਆਦਾ ਮੈਂ ਖਿਜਦੀ ਹੁੰਦੀ ਸੀ ਆਪਣੇ ਆਪ ਚ ਇਰੀਟੇਟ ਹੋ ਜਾਂਦੀ ਹੁੰਦੀ ਸੀਗੇ। ਹੁਣ ਮਤਲਬ ਆਹੀ ਤੁਸੀਂ ਦੇਖ ਸਕਦੇ ਹੋ ਚਾਰ ਕੀ ਰਹਿ ਗਏ ਨੇ। ਆਲਮੋਸਟ ਮੇਰੀ ਬਾਡੀ ਤੇ ਮੇਰੇ ਫੇਸ ਤੇ ਹੁਣ ਕੋਈ ਰਿੰਕਲ ਤੇ ਕੋਈ ਅਲਰਜੀ ਨਹੀਂ ਰਹਿ ਗਈ। ਹੂੰ ਠੀਕ ਹਾਂ ਬਿਲਕੁਲ ਹੈਨਾ ਹਾਂਜੀ ਸਰ ਕਿੰਨੇ ਮਹੀਨੇ ਲਾ ਚੱਲਿਆ ਤੁਹਾਡਾ ਸਰ ਮੇਰਾ ਤਾਂ ਹੁਣ ਤੀਜੇ ਮਹੀਨੇ ਚ ਮਤਲਬ ਮੈਂ ਬਿਲਕੁਲ ਹੀ ਪਰਫੈਕਟ ਆ ਪਰਫੈਕਟ ਠੀਕ ਹੋ ਗਿਆ ਤੀਜੇ ਮਹੀਨੇ ਚ ਹਾਂਜੀ ਤੀਜੇ ਮਹੀਨੇ ਚ ਮੈਨੂੰ ਪਤਾ ਲੱਗ ਗਿਆ ਤੇ ਇੱਥੇ ਆਉਣ ਤੋਂ ਪਹਿਲਾਂ ਹੋਰ ਵੀ ਦਿਖਾਇਆ ਸੀ ਕਿਤੇ ਮੈਂ 2-3 ਜਗ੍ਹਾ ਦਿਖਾਇਆ ਸੀ ਬਟ ਮੈਨੂੰ ਕੋਈ ਬੈਨੀਫਿਟ ਨਹੀਂ ਸੀ ਮਿਲਿਆ ਸਗੋ ਉਹ ਚੀਜ਼ ਜਦੋਂ ਮੈਂ ਯੂਜ਼ ਕਰਦੀ ਜਿੰਨੇ ਸਾਬਣ ਕੋਈ ਲੋਸ਼ਨ ਦੱਸਦਾ ਸੀ ਉਹਦੇ ਨਾਲ ਹੋਰ ਚੀਜ਼ਾਂ ਮੈਨੂੰ ਖਰਾਬ ਹੁੰਦੀਆਂ ਨਜ਼ਰ ਆ ਰਹੀਆਂ ਸੀਗੀਆਂ ਹਾਂਜੀ ਤੇ ਇੱਥੇ ਦੇ ਹਸਪਤਾਲ ਦੇ ਤੁਸੀਂ ਤਸੱਲੀ ਪ੍ਰਗਟ ਕਰਦੇ ਹੋ ਪੂਰੀ ਫਿਰ ਹਾਂਜੀ ਸਰ ਮੈਨੂੰ ਤਾਂ ਠੀਕ ਹੈ ਨਾ ਜਾਨੀ ਮੈਂ ਤਾਂ ਕਹਿ ਸਕਦੀ ਮਤਲਬ ਜਿਵੇਂ ਮੈਨੂੰ ਕਿਸੇ ਨੇ ਤੁਸੀਂ ਮੈਂ ਵੀ ਕਿਸੇ ਨੂੰ ਦੱਸਾਂ ਵੀ ਇੱਥੇ ਆਉਣ ਤੇ ਆਪਣਾ ਦੁੱਖਾਂ ਦਾ ਇਲਾਜ ਦਾ ਛੁਟਕਾਰਾ ਪਾ ਕੇ ਜਾਣ ਬਸ ਮੈਂ ਇਹੀ ਕਹਿ ਸਕਦੀ ਹਾਂ ਇਹ ਤੁਹਾਡਾ ਵੀਡੀਓ ਨਾ ਬਹੁਤ ਸਾਰੇ ਭੈਣ ਭਰਾ ਦੇਖਣਗੇ ਤੇ ਉਹ ਵੀ ਤਾਂ ਤੁਹਾਡੇ ਵਾਂਗੂ ਧੰਨਵਾਦ ਜ਼ਰੂਰ ਕਰਨਗੇ ਹਨ ਜਿਵੇਂ ਤੁਸੀਂ ਠੀਕ ਹੋਏ ਹੋਏ ਤੁਹਾਡਾ ਬਹੁਤ ਜ਼ਿਆਦਾ ਥੈਂਕਫੁਲ ਹਾਂ ਜੀ ਡਾਕਟਰ ਸਰ ਸਾਰਿਆਂ ਦਾ ਜੀ ਜੀ ਬਹੁਤ ਬਹੁਤ ਰਿਵਾ ਤੁਹਾਡਾ ਤੁਸੀਂ ਹੀ ਆਪਣੇ ਬੋਲਾਂ ਦੇ ਨਾਲ ਨਾ ਮਰੀਜ਼ਾਂ ਨੂੰ ਇੱਕ ਵਧੀਆ ਮੈਸੇਜ ਦਿੱਤਾ ਹਾਂਜੀ ਸਰ ਥ